ਅਰਵਿੰਦ ਕੇਜਰੀਵਾਲ ਤੇ ਪੰਜਾਬ ਤੋਂ ਇੱਕ ਰਾਜ ਸਭਾ ਮੈਂਬਰ ਦੀ ਤੂ ਤੂ ਮੈਂ ਮੈਂ ਹੋ ਗਈ, ਦੋਵਾਂ ਦੀ ਬਹਿਸ ਹੋ ਗਈ। ਅਰਵਿੰਦ ਕੇਜਰੀਵਾਲ ਨੇ ਕਿਹਾ ਜਾ ਰਿਹਾ ਕਿ ਸੀਟ ਖਾਲੀ ਕਰਨ ਦੇ ਲਈ, ਅਸਤੀਫਾ ਦੇਣ ਦੇ ਲਈ ਉਸ ਰਾਜ ਸਭਾ ਮੈਂਬਰ ਨੂੰ ਮਜਬੂਰ ਕੀਤਾ ਹੈ। ਉਹ ਰਾਜ ਸਭਾ ਮੈਂਬਰ ਅੜ ਚੁੱਕਿਆ ਹੈ। ਮਾਮਲਾ ਕੀ ਹੈ? ਕੀ ਕੇਜਰੀਵਾਲ ਪੰਜਾਬ ਤੋਂ ਰਾਜ ਸਭਾ ਜਾਣਾ ਚਾਹੁੰਦੇ ਨੇ? ਉਹ ਕਿਹੜਾ ਰਾਜ ਸਭਾ ਮੈਂਬਰ ਹੈ ਜਿਹਦੇ ਨਾਲ ਕੇਜਰੀਵਾਲ ਖਹਿ ਚੁੱਕੇ ਨੇ? ਬਹਿਸ ਬਸਾਈਆ ਹੋ ਗਿਆ, ਗੱਲ ਤੂ ਤੂ ਮੈਂ ਮੈਂ ਤੱਕ ਅੱਪੜ ਗਈ ਹੈ। ਸੀਟ ਖਾਲੀ ਕਰਨ ਨੂੰ ਲੈ ਕੇ, ਅਸਤੀਫਾ ਦੇਣ ਨੂੰ ਲੈ ਕੇ ਦਬਾਅ ਬਣਾਇਆ ਜਾ ਰਿਹਾ ਹੈ। ਬੜੀ ਦਿਲਚਸਪ ਕਹਾਣੀ ਡਿਵੈਲਪ ਹੋ ਰਹੀ ਹੈ, ਇਹਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਂਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੇਜਰੀਵਾਲ ਇਸ ਸਮੇਂ ਤਰਲੋ ਮੱਛੀ ਨੇ, ਸੱਤਾ ਚੋਂ ਖਿਸਕ ਚੁੱਕੇ ਨੇ, ਸੱਤਾ ਚੋਂ ਬਾਹਰ ਆ ਚੁੱਕੇ ਨੇ। ਹਾਲਾਂਕਿ ਉਹ ਸੱਤਾ ਵੀ ਐਡੀ ਸਟਰੋਂਗ ਮਜ਼ਬੂਤ ਨਹੀਂ ਸੀ, ਪਰ ਚਲੋ ਕੇਜਰੀਵਾਲ ਬਾਹਰ ਆ ਹੀ ਗਏ ਨੇ, ਉਹ ਸੱਤਾ ਦੇ ਵਿੱਚੋਂ ਨਿਕਲ ਚੁੱਕੇ ਨੇ। ਅੱਗੇ ਜਾ ਕੇ ਹੁਣ ਅਰਵਿੰਦ ਕੇਜਰੀਵਾਲ ਨੇ ਕੀ ਕਰਨਾ? ਜੋ ਖਬਰਾਂ ਮੀਡੀਆ ਰਿਪੋਰਟਸ ਦੇ ਜ਼ਰੀਏ ਬਾਹਰ ਨਿਕਲ ਰਹੀਆਂ ਨੇ, ਉਹਦੇ ਵਿੱਚ ਇਹ ਹੈ ਕਿ ਪੰਜਾਬ ਤੋਂ ਇੱਕ ਰਾਜ ਸਭਾ ਮੈਂਬਰ ਤੇ ਅਰਵਿੰਦ ਕੇਜਰੀਵਾਲ ਦੀ ਤੂ ਤੂ ਮੈਂ ਮੈਂ ਹੋਈ ਹੈ। ਕੇਜਰੀਵਾਲ ਕਹਿੰਦੇ ਨੇ ਕਿ ਤੂੰ ਅਸਤੀਫਾ ਦੇ ਦੇ ਤੇ ਮੈਂ ਰਾਜ ਸਭਾ ਚਲੇ ਜਾਵਾਂ, ਜਾਣੀ ਕਿ ਜੋ ਕਹਾਣੀ ਨਿਕਲ ਰਹੀ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਕੱਲ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਪੰਜਾਬ ਦੇ ਲਗਭਗ ਸਾਰੇ ਸੱਤਰ ਐਮਐਲਏ ਪਹੁੰਚੇ ਸੀਗੇ। ਉਹਦੇ ਵਿੱਚੋਂ ਵੀ ਕਹਿ ਲਈਏ ਕਿ ਚੌਵੀ ਐਮਐਲਏ ਗਾਇਬ ਸੀ। ਸੱਤਰ ਐਮਐਲਏ ਪਹੁੰਚੇ ਸੀ, ਚੌਵੀ ਗਾਇਬ ਸੀ। ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਅੱਧਾ ਘੰਟਾ ਮੀਟਿੰਗ ਚੱਲੀ। ਜੋ ਚਰਚਾਵਾਂ ਦਾ ਬਾਜ਼ਾਰ ਗਰਮ ਹੈ, ਉਹ ਇਹ ਹੈ ਕਿ ਪੰਜਾਬ ਤੋਂ ਰਾਜ ਸਭਾ ਮੈਂਬਰ ਤੇ ਸਾਬਕਾ ਕ੍ਰਿਕਟਰ ਹਰਭਜਨ ਸਿੰਘ ਨੂੰ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਭਾਈ ਅਸਤੀਫਾ ਦੇ ਦੇ, ਅਸਤੀਫਾ ਦੇ ਦੇ। ਤੇ ਚਰਚਾ ਇਹ ਹੈ ਕਿ ਇਹ ਜਿਹੜੀ ਸੀਟ ਖਾਲੀ ਹੋਊਗੀ, ਇੱਥੋਂ ਅਰਵਿੰਦ ਕੇਜਰੀਵਾਲ ਰਾਜ ਸਭਾ ਚਲੇ ਜਾਣਗੇ, ਜਾਣੀ ਕਿ ਮਾਇਆਵਤੀ ਵਾਲਾ ਕੰਮ ਕਰਨਗੇ। ਮਾਇਆਵਤੀ ਜਦੋਂ ਯੂਪੀ ਚੋਂ ਹਾਰਦੇ ਸੀਗੇ ਬਤੌਰ ਮੁੱਖ ਮੰਤਰੀ ਤਾਂ ਉਹ ਰਾਜ ਸਭਾ ਆ ਜਾਂਦੇ ਸੀ। ਚਲੋ ਹੁਣ ਤਾਂ ਉਹ ਰਾਜ ਸਭਾ ਆਉਣ ਜੋਗੇ ਰਹੇ ਨਹੀਂ, ਕਿਉਂਕਿ ਉਹਨਾਂ ਦੇ ਕੋਲੇ ਐਮਐਲਏ ਹੈ ਨਹੀਂ, ਇੰਨੇ ਵਿਧਾਇਕ ਹੀ ਨਹੀਂ ਹੈ, ਉਹ ਰਾਜ ਸਭਾ ਆ ਜਾਂਦੇ ਸੀ। ਅਰਵਿੰਦ ਕੇਜਰੀਵਾਲ ਵੀ ਲਗਭਗ ਉਸੇ ਬਿਸਾਤ ਤੇ ਚੱਲਦੇ ਨਜ਼ਰ ਆਉਂਦੇ ਨੇ। ਚਰਚਾ ਇਹ ਹੈ, ਮੀਡੀਆ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਨੇ ਪੰਜਾਬ ਤੋਂ ਰਾਜ ਸਭਾ ਮੈਂਬਰ ਹਰਭਜਨ ਸਿੰਘ ਨੂੰ ਸੀਟ ਛੱਡਣ ਦੇ ਲਈ ਕਿਹਾ ਸੀ ਤੇ ਦੋਵਾਂ ਦੀ ਬਹਿਸ ਹੋ ਗਈ। ਬਹਿਸ ਬਸਾਈ ਹੁੰਦਿਆਂ ਹਰਭਜਨ ਸਿੰਘ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਲੀਅਰ ਕਰਤਾ, ਸਾਫ਼ ਕਰਤਾ, ਨੰਗੇ ਚਿੱਟੇ ਰੂਪ 'ਚ ਜਵਾਬ ਦੇਤਾ ਕਿ ਮੈਂ ਸੀਟ ਨਹੀਂ ਛੱਡਦਾ। ਅਰਵਿੰਦ ਕੇਜਰੀਵਾਲ ਇਸ ਤੋਂ ਹੋਰ ਖਫਾ ਹੋ ਗਏ ਤੇ ਮਾਮਲਾ ਜਿਹੜਾ ਉਹ ਬਹਿਸ ਬਸਾਈ ਤੱਕ ਅੱਪੜ ਚੁੱਕਿਆ। ਅਰਵਿੰਦ ਕੇਜਰੀਵਾਲ ਅਸਤੀਫਾ ਦਿਵਾਉਣਾ ਚਾਹੁੰਦੇ ਨੇ, ਹਰਭਜਨ ਸਿੰਘ ਦੇਣਾ ਨਹੀਂ ਚਾਹੁੰਦੇ। ਪੰਜਾਬ ਦੇ ਵਿੱਚ ਸੱਤ ਰਾਜ ਸਭਾ ਮੈਂਬਰ ਨੇ ਇਸ ਸਮੇਂ: ਵਿਕਰਮਜੀਤ ਸਿੰਘ ਸਾਹਨੀ, ਹਰਭਜਨ ਸਿੰਘ, ਸੰਤ ਬਲਬੀਰ ਸਿੰਘ ਸੀਚੇਵਾਲ, ਅਰੋੜਾ ਹੁਣੀ, ਮਿੱਤਲ ਹੁਣੀ, ਰਾਘਵ ਚੱਡਾ ਤੇ ਸੰਦੀਪ ਪਾਠਕ। ਸੰਦੀਪ ਪਾਠਕ ਤੋਂ ਅਸਤੀਫਾ ਨਹੀਂ ਲੈ ਸਕਦੇ, ਰਾਘਵ ਚੱਡੇ ਤੋਂ ਵੀ ਨਹੀਂ ਅਸਤੀਫਾ ਲੈ ਸਕਦੇ। ਅਰੋੜਾ ਤੇ ਮਿੱਤਲ ਹੁਣਾਂ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਜਿਹੜਾ ਹਿਸਾਬ ਕਿਤਾਬ ਬਰਾਬਰ ਕਰਕੇ ਰਾਜ ਸਭਾ ਗਏ ਆ, ਯਾਨੀ ਕਿ ਲੈਣ ਦੇਣ ਹੋਇਆ, ਤੇ ਉਹ ਮਨੀਸ਼ ਸਿਸੋਦੀਆ ਦੇ ਉਹਦੇ 'ਚ ਵੀ ਆ ਗਿਆ, ਐਫੀਡੈਵਿਟ 'ਚ ਵੀ ਆ ਗਿਆ ਸੀਗਾ, ਹਲਫੀਆ ਬਿਆਨ ਜਿਹੜਾ ਉਹਨਾਂ ਨੇ ਚੋਣ ਕਮਿਸ਼ਨ ਨੂੰ ਦਿੱਤਾ। ਰਹਿ ਗਏ ਪਿੱਛੇ ਹਰਭਜਨ ਸਿੰਘ, ਵਿਕਰਮਜੀਤ ਸਿੰਘ ਸਾਹਨੀ ਤੇ ਸੰਤ ਬਲਬੀਰ ਸਿੰਘ। ਕਿਹਾ ਜਾਂਦਾ ਹੈ ਕਿ ਇਹ ਜਿਹੜੀਆਂ ਤਿੰਨੇ ਸੀਟਾਂ ਨੇ ਇਹ ਬਿਨਾਂ ਕਿਸੇ ਉਹ ਤੋਂ ਦਿੱਤੀਆਂ ਗਈਆਂ ਨੇ। ਸੰਤ ਸੀਚੇਵਾਲ ਤੋਂ ਵਾਪਸ ਲਈ ਜਾਂਦੀ ਹੈ ਤਾਂ ਪੰਜਾਬ ਦੇ ਵਿੱਚ ਇੱਕ ਗਲਤ ਸੁਨੇਹਾ ਜਾਂਦਾ, ਜਿਸ ਤੋਂ ਆਮ ਆਦਮੀ ਪਾਰਟੀ ਬਚਣਾ ਚਾਹੁੰਦੀ ਹੈ, ਕਿਉਂਕਿ ਇਲੈਕਸ਼ਨ ਈਅਰ ਸ਼ੁਰੂ ਹੋਣ ਵਾਲਾ ਹੈ। ਵਿਕਰਮਜੀਤ ਸਿੰਘ ਸਾਹਨੀ ਦੇ ਕਿਹਾ ਜਾਂਦਾ ਕਿ ਉਹਨਾਂ ਤੋਂ ਨਹੀਂ। ਹਰਭਜਨ ਸਿੰਘ ਇੱਕ ਐਸੇ ਵਿਅਕਤੀ ਸੀ ਜਿਹੜੇ ਨਾ ਤਾਂ ਸਿਆਸਤ ਦੇ ਵਿੱਚ ਕੋਈ ਬਹੁਤੇ ਸਰਗਰਮ ਨੇ, ਨਾ ਹੀ ਉਹ ਕੋਈ ਬਹੁਤਾ ਲੱਲਾ ਖੱਖਾ ਕਰਦੇ ਨੇ, ਇਸ ਕਰਕੇ ਉਹਨਾਂ ਤੋਂ ਲੈ ਲਿਆ ਜਾਵੇ। ਜੋ ਚਰਚਾਵਾਂ ਨੇ, ਜੋ ਮੀਡੀਆ ਰਿਪੋਰਟਸ ਨੇ, ਉਹ ਇਹ ਕਹਿੰਦੀਆਂ ਨੇ। ਹਰਭਜਨ ਸਿੰਘ ਨੇ ਮਨਾ ਕਰਤਾ। ਹਰਭਜਨ ਸਿੰਘ ਤੋਂ ਇਸ ਗੱਲੋਂ ਵੀ ਗੁੱਸੇ ਨੇ ਕਿ ਜਦੋਂ ਕੇਜਰੀਵਾਲ ਜੇਲ੍ਹ 'ਚ ਸੀ ਤਾਂ ਹਰਭਜਨ ਸਿੰਘ ਨੇ ਹਾਂ ਦਾ ਨਾਅਰਾ ਕੇਜਰੀਵਾਲ ਦੇ ਹੱਕ 'ਚ ਨਹੀਂ ਮਾਰਿਆ, ਤੇ ਲੋਕ ਸਭਾ ਦੀਆਂ ਚੋਣਾਂ ਵੇਲੇ ਵੀ ਉਹ ਕੋਈ ਬਹੁਤਾ ਸਰਗਰਮ ਨਜ਼ਰ ਨਹੀਂ ਆਏ। ਇਸ ਕਰਕੇ ਕੇਜਰੀਵਾਲ ਚਾਹੁੰਦੇ ਕਿ ਹਰਭਜਨ ਸਿੰਘ ਹੁਣ ਬਾਏ ਬਾਏ ਟਾਟਾ ਘਰ ਨੂੰ ਜਾਣ, ਪਰ ਹਰਭਜਨ ਸਿੰਘ ਦੂਜੇ ਸਵਾਤੀ ਮਾਲੀਵਾਲ ਬਣਨ ਜਾ ਰਹੇ ਨੇ। ਉਹ ਕਹਿੰਦੇ ਮੈਂ ਅਸਤੀਫਾ ਨਹੀਂ ਦਿੰਦਾ। ਤੁਹਾਨੂੰ ਕੇਸ ਦਾ ਪਤਾ ਹੀ ਹੋਣਾ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਤੋਂ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ, ਜਿਹੜੀ ਕਿ ਅੱਜ ਕੱਲ੍ਹ ਵਿਰੋਧ 'ਚ ਖੜੀ ਹੈ, ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਦੇ ਘਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਬਦਸਲੂਕੀ ਹੋਈ, ਲੋਕ ਕੁੱਟਮਾਰ ਦੀ ਗੱਲ ਵੀ ਕਰਦੇ ਆ, ਹਾਲਾਂਕਿ ਅਸੀਂ ਜਿਹੜੀ ਗੱਲ ਹਜੇ ਸਪਸ਼ਟ ਨਹੀਂ ਹੋਈ। ਜਿਹੜੇ ਬੰਦੇ ਨੇ ਕੀਤੀ ਉਹ ਪੰਜਾਬ ਦੇ ਵਿੱਚ ਇੱਕ ਮੁੱਖ ਸਲਾਹਕਾਰ ਬਣਾ ਕੇ ਕੈਬਨਿਟ ਰੈਂਕ ਦਿੱਤਾ ਹੋਇਆ ਉਹਨੂੰ। ਇਹ ਸਾਰੀਆਂ ਚੀਜ਼ਾਂ ਨੇ। ਉਹਨਾਂ ਤੋਂ ਵੀ ਅਸਤੀਫਾ ਮੰਗਿਆ ਗਿਆ ਸੀ, ਕਿਉਂਕਿ ਜੋ ਅਰਵਿੰਦ ਕੇਜਰੀਵਾਲ ਦਾ ਕੇਸ ਲੜ ਰਹੇ ਵਕੀਲ ਨੇ ਅਭਿਸ਼ੇਕ ਮਨੂ ਸਿੰਘਵੀ, ਉਹ ਕਾਂਗਰਸ ਤੋਂ ਇਸ ਸਮੇਂ ਮੇਰੇ ਖਿਆਲ ਤੇਲੰਗਾਨਾ ਤੋਂ ਰਾਜ ਸਭਾ 'ਚ ਜਾ ਚੁੱਕੇ ਨੇ, ਉਹ ਜਾਣਾ ਚਾਹੁੰਦੇ ਸੀ ਤੇ ਕੇਜਰੀਵਾਲ ਉਹਨਾਂ ਨੂੰ ਫੀਸ ਬਦਲੇ ਜਾਂ ਕਿਵੇਂ ਵੀ ਕਹਿ ਲਓ ਰਾਜ ਸਭਾ ਭੇਜਣ ਦੇ ਲਈ ਰੈਡੀ ਸੀ, ਪਰ ਸਵਾਤੀ ਮਾਲੀਵਾਲ ਮੰਨੇ ਨਹੀਂ। ਮਾਮਲਾ ਇੱਥੇ ਰੁਕਦਾ ਹੋਇਆ ਵਿਖਾਈ ਨਹੀਂ ਦਿੱਤਾ, ਮਾਮਲਾ ਅੱਗੇ ਤੱਕ ਅੱਪੜ ਗਿਆ। ਕੇਜਰੀਵਾਲ ਦੀ ਇੱਛਾ ਕੀ ਵਾਕਈ ਹੈ ਪੰਜਾਬ ਤੋਂ ਰਾਜ ਸਭਾ ਜਾਣ ਦੀ? ਕਿਉਂਕਿ ਸੱਤਾ ਦੇਖੋ, ਜਦੋਂ ਤੁਹਾਡੇ ਕੋਲ ਐਸਾ ਕੋਈ ਅਹੁਦਾ ਨਹੀਂ ਹੁੰਦਾ, ਤੁਹਾਨੂੰ ਉਹ ਸੁਰੱਖਿਆ ਵੀ ਨਹੀਂ ਮਿਲਦੀ, ਉਹ ਪ੍ਰੋਟੋਕੋਲ ਵੀ ਨਹੀਂ ਮਿਲਦਾ। ਹੁਣ ਉਹਨਾਂ ਕੋਲੇ ਸਾਬਕਾ ਮੁੱਖ ਮੰਤਰੀ ਵਾਲਾ ਪ੍ਰੋਟੋਕੋਲ ਰਹਿਣਾ, ਉਹ ਕਿੰਨਾ ਕੁ ਪ੍ਰੋਟੋਕੋਲ ਹੈ? ਉਹ ਕੁਛ ਵੀ ਨਹੀਂ ਹੈਗਾ। ਤਾਂ ਇਸ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਬਚਣ ਦੇ ਮਾਰੇ ਚਾਹੁੰਦੇ ਨੇ ਰਾਜ ਸਭਾ ਜਾਣ। ਪੰਜਾਬ ਦੀ ਜ਼ੈਡ ਪਲੱਸ ਸੁਰੱਖਿਆ ਛਤਰੀ ਜਿਹੜੀ ਉਹਨਾਂ ਨੂੰ ਮਿਲੀ ਹੋਈ ਸੀ ਉਹ ਵੀ ਨਹੀਂ ਮਿਲਣੀ।
ਇਹ ਸਾਰੀਆਂ ਚੀਜ਼ਾਂ ਦੇ ਲਈ ਸ਼ਾਇਦ ਉਹ ਪੰਜਾਬ ਤੋਂ ਰਾਜ ਸਭਾ ਜਾਣਾ ਚਾਹੁੰਦੇ ਹੋਣ ਤੇ ਪੰਜਾਬ ਦੇ ਵਿੱਚ ਆਪਣੀ ਇੱਕ ਚੰਗੀ ਸਥਿਤੀ, ਕਿਉਂਕਿ ਫਿਰ ਉਹ ਪੰਜਾਬ ਦੇ ਬਣ ਜਾਣਗੇ ਨਾ ਕਥਿਤ ਤੌਰ ਦੇ ਉੱਤੇ ਕਿ ਮੈਂ ਤਾਂ ਵੀ ਪੰਜਾਬ ਤੋਂ ਰਾਜ ਸਭਾ ਮੈਂਬਰ ਵੀ ਰਹਿ ਲਿਆ ਢਾਈ ਸਾਲ, ਤੇ ਅੱਗੇ ਲਿਆਓ ਫਿਰ ਮੈਨੂੰ ਵੀ ਮੌਕਾ ਇੱਕ ਦੇ ਦਿਓ, ਮੈਂ ਕਰਦਾ ਸੈਟਿੰਗ ਜਿਹੜੀ ਰਹਿ ਗਈ ਮਾੜੀ ਮੋਟੀ ਰਹਿੰਦ ਖੂੰਹਦ ਉਹ ਸੈੱਟ ਕਰ। ਇਸ ਚੀਜ਼ 'ਚ ਅੱਗੇ ਵਧਿਆ ਜਾ ਰਿਹਾ। ਆਮ ਆਦਮੀ ਪਾਰਟੀ ਇਸ ਸਮੇਂ ਕਾਫੀ ਡੂੰਘੇ ਸੰਕਟ ਦਾ ਸ਼ਿਕਾਰ ਹੈ। ਸੰਕਟ ਇਹ ਦਿਨੋਂ ਦਿਨ ਹੋਰ ਡੂੰਘਾ ਹੁੰਦਾ ਜਾਂਦਾ। ਆਮ ਆਦਮੀ ਪਾਰਟੀ ਨੇ ਗਿਆਰਾਂ ਤਰੀਕ ਨੂੰ ਕਪੂਰਥਲਾ ਹਾਊਸ 'ਚ ਵਿਧਾਇਕਾਂ ਦੀ ਮੀਟਿੰਗ ਸੱਦ ਕੇ ਸ਼ਕਤੀ ਪ੍ਰਦਰਸ਼ਨ ਕਰਨ ਦੀ ਗੱਲ ਵੀ ਕਹੀ ਗਈ। ਕਿਹਾ ਜਾਂਦਾ ਕਿ ਉਸ ਮੀਟਿੰਗ ਦੇ ਵਿੱਚ ਕਾਫੀ ਬਹਿਸ ਬਸਾਈਆਂ ਹੋਈਆਂ, ਗਿਲੇ ਸ਼ਿਕਵੇ ਹੋਏ। ਹਜੇ ਉਹਦੀਆਂ ਪੂਰੀਆਂ ਰਿਪੋਰਟਾਂ ਨਹੀਂ ਆ ਰਹੀਆਂ, ਖਾਸ ਕਰਕੇ ਕਿਉਂਕਿ ਜਿਹੜੇ ਲੋਕ ਉਸ ਮੀਟਿੰਗ 'ਚ ਸ਼ਾਮਲ ਸੀ ਉਹਨਾਂ ਨੂੰ ਕਿਹਾ ਗਿਆ ਕਿ ਬਾਹਰ ਜਾ ਕੇ ਕੋਈ ਝਲੱਥ ਨਹੀਂ ਰੋੜਨੀ, ਤੁਸੀਂ ਕੋਈ ਐਸੀ ਗੱਲ ਨਹੀਂ ਕਰਨੀ ਮੀਡੀਆ ਦੇ ਨਾਲ ਜਾਂ ਕਿਸੇ ਦੇ ਨਾਲ ਕਿ ਗੱਲ ਅੱਗੇ ਚਲੇ ਜੇ। ਇਸ ਕਰਕੇ ਉਹ ਸਮਾਂ ਲੱਗ ਲੱਗ ਰਿਹਾ ਉਹਨੂੰ ਚੀਜ਼ਾਂ ਨੂੰ ਬਾਹਰ ਆਉਂਦੀਆਂ ਨੂੰ, ਪਰ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿਵੇਂ ਜਿਵੇਂ ਆਉਣਗੀਆਂ ਤੁਹਾਨੂੰ ਦੱਸਦੇ ਰਹਾਂਗੇ। ਹੁਣ ਸਵਾਲ ਇਹ ਹੈ, ਮਸਲਾ ਇਹ ਖੜਾ ਹੋ ਚੁੱਕਿਆ ਹੈ ਕਿ ਕੀ ਹਰਭਜਨ ਸਿੰਘ ਅੜ ਜਾਣਗੇ ਜਾਂ ਉਹ ਅਸਤੀਫਾ ਦੇ ਜਾਣਗੇ? ਫਿਲਹਾਲ ਉਹ ਅੜੇ ਹੋਏ ਨਜ਼ਰ ਆਉਂਦੇ ਨੇ। ਜੇ ਉਹ ਅਸਤੀਫਾ ਦੇ ਦੇਣ ਤਾਂ ਅਰਵਿੰਦ ਕੇਜਰੀਵਾਲ ਰਾਜ ਸਭਾ ਚਲੇ ਜਾਣਗੇ। ਜੇ ਉਹ ਨਹੀਂ ਅੜਦੇ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਠੀਕ ਠਾਕ ਰੋਲਾ ਬਗਾਵਤ ਹੈ ਜਿਹੜੀ ਉਹ ਵੇਖਣ ਨੂੰ ਮਿਲਣ ਵਾਲੀ ਹੈ। ਇਹਦੇ ਨਤੀਜੇ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਲਈ ਵਾਲੇ ਘਾਤਕ ਹੋਣਗੇ।